ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਤੁਹਾਨੂੰ ਵੀਡੀਓ ਦਿਖਾਉਣੀ ਆ, ਪਿੰਡ ਚੋਟੀਆਂ ਹੈਗਾ ਜੀ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਜੀ। ਤਕਰੀਬਨ ਜਿਹੜਾ ਦੋਸਤੋ ਜੋਗੇ ਵਾਲਾ ਬਿਲਕੁਲ ਨਜ਼ਦੀਕ ਹੈਗਾ ਤੇ ਫਤਿਹਗੜ੍ਹ ਪੰਜਤੂਰ ਬਿਲਕੁਲ ਜਿਹੜਾ ਸ਼ਹਿਰ ਆ ਦੋਸਤੋ ਨੇੜੇ ਆ, ਠੀਕ ਆ ਜੀ। ਤੇ ਬਾਕੀ ਵੀਰ ਸੋਨੂ ਦੇ ਨਾਲ ਗੱਲਬਾਤ ਕਰਾਂਗੇ। ਕਾਫੀ ਚਿਰ ਦਾ ਜਿਹੜਾ ਦੋਸਤੋ ਤਜਰਬਾ ਹੈਗਾ ਪਸ਼ੂ ਵਪਾਰ ਦਾ ਕੰਮ ਆ ਤੇ ਐਨੀਮਲ ਜਿਹੜੇ ਦੋਸਤੋ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿਣਗੇ। ਤਕਰੀਬਨ ਵੀਰ ਦਾ ਮੱਝਾਂ ਦਾ ਕੰਮ ਆ, ਮੱਝਾਂ ਝੋਟੀਆਂ ਬਹੁਤ ਵੱਡੇ ਸਟੈਂਡਰਡ ਦੀਆਂ ਮੱਝਾਂ ਆਉਂਦੀਆਂ ਨੇ, ਚੰਗੇ ਮਿਲਕ ਵਾਲੀਆਂ, ਚੰਗੇ ਮਿਲਕ ਰਿਕਾਰਡ ਵਾਲੀਆਂ ਤੇ ਵੱਡੀਆਂ ਮੱਝਾਂ, ਜਿਹੜਾ ਭਾਵ ਦੋਸਤੋ ਵੀ ਪਸ਼ੂ ਚੰਗੇ ਮਿਲਕ ਲੈਣ ਵਾਲੇ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿਣਗੇ। ਗੱਲਬਾਤ ਆਪਾਂ ਵੀਰ ਸੋਨੂ ਦੇ ਨਾਲ ਕਰਨੀ ਆ। ਅੱਜ ਚੌਵੀ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਨੋਟ ਕਰ ਸਕਦੇ ਹੋ, ਸਾਢੇ ਪੰਜ ਵਜੇ ਦਾ ਜਿਹੜਾ ਦੋਸਤੋ ਨਾਰਮਲੀ ਸਮਾਂ ਹੈਗਾ ਤੇ ਵੱਡੀਆਂ ਮੱਝਾਂ ਦਿਖਾਵਾਂਗੇ। ਦੁੱਧ ਪ੍ਰੋਪਰ ਰਿਕਾਰਡ ਕਿੰਨਾ ਹੈਗਾ ਉਹ ਆਪਾਂ ਪੁੱਛ ਕੇ ਵੀਰ ਤੋਂ ਤੁਹਾਡੇ ਨਾਲ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਾਂਗੇ। ਆਓ ਚੱਲਦੇ ਹਾਂ ਬਥੇਰੇ ਡਿਟੇਲ ਦੇ ਲਈ ਵੀਰ ਸੋਨੂ ਦੇ ਕੋਲ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਰਾਜ ਸਾਹਿਬ ਸਤਿ ਸ਼੍ਰੀ ਅਕਾਲ।
ਹੋਰ ਕਾਇਮ ਹੋ ਭਰਾ ਜੀ?
ਹਾਂਜੀ ਹਾਂਜੀ ਕਾਇਮ ਹੈ ਜੀ, ਤੁਸੀਂ ਸੁਣਾਓ?
ਠੀਕ ਆ। ਤੇ ਸੋਨੂ ਬਾਈ ਜੀ, ਜਿੱਦਾਂ ਵੀ ਆਪਾਂ ਮੀਡੀਆ ਤੇ ਬਹੁਤ ਘੱਟ ਆਏ ਆ, ਵੀਡੀਓ ਤੋਂ ਵੈਸੇ ਬਹੁਤ ਘੱਟ ਆਏ ਆ, ਵਪਾਰ ਦੀ ਲਾਈਨ ਆ।
ਹਾਂਜੀ ਹਾਂਜੀ, ਉਹ ਤੁਹਾਨੂੰ ਦੋ ਤਿੰਨ ਵਾਰੀ ਬੁਲਾਇਆ ਵੀ ਸੀ, ਚਲੋ ਮਹਾਰਾਜ ਦੀ ਕਿਰਪਾ ਨਾਲ।
ਬਿਲਕੁਲ, ਚਲੋ ਪਸ਼ੂ ਸੇਲ ਹੋ ਜਾਂਦੇ ਆ।
ਹਾਂਜੀ, ਸੇਲ ਹੋ ਜਾਂਦੇ ਰਹੇ।
ਤੇ ਇੱਕ ਸੋਨੂ ਵੀਰ ਜੀ, ਆਪਣੇ ਵੀਰ ਭਰਾਵਾਂ ਨੂੰ ਦੱਸੀਏ ਵੀ ਵਪਾਰ ਦਾ ਕੰਮ ਆਪਣਾ ਕਿੰਨਾ ਕੁ ਟਾਈਮ ਦਾ ਪੁਰਾਣਾ ਚੱਲਦਾ ਹੁੰਦਾ ਜੀ?
ਵਪਾਰ ਦਾ ਕੰਮ ਵੀਰ ਜੀ ਡੈਡੀ ਜੀ ਦਾ ਬਹੁਤ ਪੁਰਾਣਾ, ਵੀਹ ਬਾਈ ਸਾਲ ਤੋਂ।
ਬਿਲਕੁਲ ਬਿਲਕੁਲ।
ਹਾਂਜੀ
ਵੈਸੇ ਆਪਣਾ ਨਾਰਮਲੀ ਗੱਲ ਕਰਕੇ ਚੋਟੀਆਂ ਪਿੰਡ ਵੈਸੇ ਵੀ ਆਪਣਾ ਵਪਾਰ ਦੀ ਲਾਈਨ 'ਚ ਕਾਫੀ ਮਸ਼ਹੂਰ ਆ, ਠੀਕ ਆ।
ਹਾਂਜੀ, ਆਪਣਾ ਰੋਡ ਤੇ ਘਰ ਜੋਗੇ ਵਾਲੇ ਸੜਕ ਤੇ ਰੋਡ ਦੇ ਉੱਪਰ।
ਬਿਲਕੁਲ, ਜੋਗੇ ਵਾਲੇ ਤੋਂ ਜਿਹੜੀ ਆ ਫਤਿਹਗੜ੍ਹ ਪੰਜਤੂਰ ਨੂੰ ਸੜਕ ਆਉਂਦੀ ਆ ਤੇ ਬਿਲਕੁਲ ਧਰਮਕੋਟ ਸੜਕ ਆ ਤੇ ਉੱਤੇ ਜਿਹੜਾ ਬਿਲਕੁਲ ਘਰ ਹੈਗਾ।
ਹਾਂਜੀ, ਧਰਮਕੋਟ ਨੂੰ। ਹਾਂਜੀ
ਤੇ ਜੋਗੇ ਵਾਲਾ ਤਕਰੀਬਨ ਪੰਜ ਛੇ ਕਿਲੋਮੀਟਰ ਹੈਗਾ, ਪੰਜ ਕਿਲੋਮੀਟਰ, ਛੇ ਕਿਲੋਮੀਟਰ।
ਹਾਂ, ਛੇ ਕਿਲੋਮੀਟਰ ਹੈ ਜੀ। ਹਾਂਜੀ, ਕਿਲੋਮੀਟਰ ਇੱਕ।
ਤੇ ਫਤਿਹਗੜ੍ਹ ਪੰਜਤੂਰ ਵੀ ਤਿੰਨ ਕਿਲੋਮੀਟਰ ਹੀ ਆ, ਠੀਕ ਆ।
ਹਾਂਜੀ, ਕਿਲੋਮੀਟਰ।
ਤੇ ਵੀਰ ਸੋਨੂੰ ਕਰੀਏ ਸਟਾਰਟ। ਪਹਿਲੇ ਨੰਬਰ ਦੀ ਇਹ ਝੋਟੀ ਆਪਾਂ ਵੀਰਾਂ ਨੂੰ ਦਿਖਾਈਏ ਤੇ ਦੱਸੀਏ ਪੂਰੀ ਡਿਟੇਲ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਸੂਈ, ਮੂੰਹੋਂ ਛਿੱਗੀ, ਬਾਰਾਂ ਕਿਲੋ ਤਿਆਰ ਹੈ ਇਸ ਟਾਈਮ ਇਹਦੇ ਥੱਲੇ ਮਿਲਕਾ।
ਇਹ ਕਿੰਨਵਾਂ ਸੂਆ ਵੀਰ ਜੀ ਸੂਈ ਹੈ? ਤੇ ਠੀਕ ਹੈ ਜੀ,
ਦਸਾਂ ਦਿਨਾਂ ਦੀ ਸੂਈ ਹੋਈ ਆ।
ਠੀਕ ਹੈ ਜੀ। ਸੂਆ ਦੂਜਾ ਦੱਸਤਾ ਨਹੀਂ,
ਹਾਂਜੀ, ਦੂਜਾ ਸੂਆ, ਠੰਡੀ ਬਹੁਤ ਕਰਮ ਵਾਲੀ, ਜਿਵੇਂ ਮਰਜ਼ੀ ਵੇਖੋ ਤੁਸੀਂ ਹੱਥ ਲਾ ਕੇ।
ਆਹ ਵੇਖੋ ਜੀ, ਸੂਆ ਦੂਜਾ ਦੋਸਤੋ ਤੇ ਮੂੰਹੋਂ ਛਿੱਗੀ ਹੈਗੀ ਆ, ਠੀਕ ਆ।
ਹਾਂਜੀ, ਛਿੱਗੀ, ਹਾਂਜੀ, ਬਾਰਾਂ ਕਿਲੋ ਤਿਆਰ ਹੈ ਇਸ ਟਾਈਮ ਇਹਦੇ।
ਤੇ ਬਾਰਾਂ ਕਿਲੋ ਬਿਲਕੁਲ ਨੈਟ ਤਿਆਰ ਆ। ਸੋਹਣੀਆਂ ਮੱਝਾਂ ਹੋਣਗੀਆਂ, ਪੈਸੇ ਖਰਚ ਕਰਨੇ ਆ ਤੁਸੀਂ, ਠੀਕ ਆ ਜੀ।
ਮਗਰ ਪਿੱਛੇ ਕੱਟੀ ਆ ਜੀ।
ਮਗਰ ਕੱਟੀ ਆ, ਬੱਚਾ ਕੱਟੀ ਆ। ਤੇ ਸੂਈ ਨੂੰ ਕਿੰਨੇ ਕੁ ਦਿਨ ਵੀਰ ਦੱਸਿਆ?
ਸੂਈ ਨੂੰ ਵੀਰ ਜੀ ਦਸ ਦਿਨ ਹੋ ਗਏ।
ਦਸ ਦਿਨ ਹੋ ਗਏ ਆ, ਠੀਕ ਆ, ਠੀਕ ਆ।
ਹਾਂਜੀ, ਉਹ ਬੱਚਾ।
ਬਾਕੀ ਬੱਚਾ ਜਿਹੜਾ ਦੋਸਤੋ ਮਗਰ ਕੱਟੀ ਆ, ਫੀਮੇਲ ਕਾਫ ਆ ਇਸ ਝੋਟੀ ਦੇ ਨੀਚੇ। ਤੇ ਬਾਕੀ ਫੇਸ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ। ਬਿਲਕੁਲ ਰਿੰਗ ਸਿੰਗ ਆ, ਛੋਟਾ ਜਿਹਾ ਸਿੰਗ ਆ। ਤੇ ਹਵਾਨੇ ਅਟਰ ਦੀ ਕੁਆਲਿਟੀ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਦਿਖਾਵਾਂਗੇ। ਹਾਜ਼ਰ ਦੁੱਧ ਵੀਰ ਜੀ ਬਾਰਾਂ ਲੀਟਰ ਹੈ ਜੀ,
ਹਾਂਜੀ ਹਾਂਜੀ, ਬਾਰਾਂ ਕਿਲੋ ਵੀਰ ਜੀ ਤੋਲ ਕੇ ਦੋ ਟਾਈਮ ਤਿੰਨ ਟਾਈਮ ਆਦਾ ਤਸੱਲੀ ਕਰੇ ਅਗਲਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਬਾਰਾਂ ਲੀਟਰ ਦੀ ਚਵਾਈ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਝੋਟੀ ਚੰਗੀ ਆ, ਖੂਬਸੂਰਤ ਆ, ਪਸੰਦ ਆਵੇਗੀ ਤੁਹਾਨੂੰ। ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ, ਠੀਕ ਹੈ।
ਨਾਰਮਲੀ ਜੇਕਰ ਦੋਸਤੋ ਮੈਂ ਗੱਲ ਕਰਾਂ ਤੇ ਮੈਂ ਪਹਿਲੇ ਨੰਬਰ ਤੇ ਡਿਸਕਸ ਕਰ ਦਿੱਤਾ ਸੀਗਾ ਵੀ ਪਸ਼ੂ ਜਿਹੜੇ ਐਨੀਮਲ ਆ ਦੋਸਤੋ ਚੰਗੇ ਲਿਆਉਂਦੇ ਆ ਵੀਰ ਹੁਣੀ, ਠੀਕ ਆ। ਕੋਈ ਸਾਬੀ ਆ ਪਸ਼ੂ ਵੀ ਆਉਂਦਾ, ਬਾਕੀ ਰੇਟ ਭਾਅ ਪੜਤੇ ਵਾਲਾ ਬਿਲਕੁਲ ਛੋਟੇ ਪਸ਼ੂ ਵੀ ਹੁੰਦੇ ਆ ਤੇ ਬਿਲਕੁਲ ਵੱਡੇ ਪਸ਼ੂ ਵੀ ਹੁੰਦੇ ਆ ਚੰਗੇ। ਜਿਸ ਵੀਰ ਨੇ ਪੈਸੇ ਖਰਚ ਕਰਨੇ ਆ, ਚੰਗੀ ਚਵਾਈ ਵਾਲਾ ਪਸ਼ੂ ਲੈਣਾ ਤੁਸੀਂ, ਉਹ ਵੀ ਇਸ ਘਰੋਂ ਖਰੀਦ ਸਕਦੇ ਜੀ, ਠੀਕ ਆ ਜੀ। ਬਾਕੀ ਬਹੁਤ ਸੋਹਣੀ ਝੋਟੀ ਆ, ਚੰਗੀ ਪਿੱਠ ਪੁੱਠੇ ਦੀ ਆ, ਬਿਲਕੁਲ ਰਾਜੀ ਝੋਟੀ ਆ। ਕਰੋ ਚੈੱਕ ਜੀ,
ਬਸ।
ਠੀਕ ਆ। ਤੇ ਕੀ ਇਹਦਾ ਵੀਰ ਜੀ ਤੁਹਾਨੂੰ ਬਾਈ ਕੀ ਮੁੱਲ ਕਿੰਨਾ?
ਰਾਜਾ ਚ ਰਾਜਸਥਾਨ ਚ ਲੋਕਾਂ ਲਈ ਵੇਖੀਏ ਮੁੱਲ ਕਰਨ ਨੂੰ ਡੇਢ ਵੀ ਕਰੀ ਜੀਏ, ਇੱਕ ਤੀਹ ਵੀ ਕਰੀ ਜੀਏ, ਜਿਹੜਾ ਲੈ ਦੋ ਇੱਕ ਦਸ ਦੀ ਹਾਂ ਚਣਾ।
ਹਾਂਜੀ ਹਾਂਜੀ, ਇੱਕ ਦਸ ਦੀ। ਵੀ ਝੋਟੀ ਵੀ ਬਾਈ ਸ਼ੌਕੀਨ ਆ ਪੂਰੀ, ਹੈਂ ਵੀ ਝੋਟੀ ਵੀ ਪੂਰੀ ਸ਼ੌਕੀਨ ਆ ਦੋਸਤੋ।
ਹਾਂਜੀ, ਪੰਜ ਸੌ ਮਾਨਤਾ ਨੂੰ ਜੀ। ਹਾਂਜੀ, ਕਿਸੇ ਗੱਲੋਂ ਘੁੱਸੀ ਨਹੀਂ, ਚੌਦਾਂ ਪੰਦਰਾਂ ਕਿਲੋ ਦੁੱਧ ਦਊ।
ਹਜੇ ਮੌਕੇ ਦਾ ਮਤਲਬ ਕਿ ਅੱਜ ਬਾਰਾਂ ਲੀਟਰ ਹਾਜ਼ਰ ਆ, ਸੇਵਾ ਪ੍ਰੋਪਰ ਕਰ ਲਓਗੇ ਠੋਕ ਕੇ ਇਹਨੂੰ ਤੇ ਮਤਲਬ ਕਿ ਚੌਦਾਂ ਪੰਦਰਾਂ ਲੀਟਰ ਦੀ ਚੁਆਈ ਵੀਰਾਂ ਦਾ ਵੀ ਕਰ ਲਓਗੇ।
ਹਾਂਜੀ ਹਾਂਜੀ
ਬਾਕੀ ਸ਼ੌਕੀਨੀ ਪੂਰੀ ਆ ਝੋਟੀ 'ਚ।
ਹਾਂਜੀ।
ਇਸ ਤੋਂ ਬਾਅਦ ਨੈਕਸਟ ਜਿਹੜੀ ਅੱਗੇ ਦੋਸਤੋ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ।
ਇਹ ਵੀਰ ਜੀ ਚੌਥਾ ਸੂਆ, ਪੰਜਾਂ ਛੇ ਦਿਨਾਂ ਦੀ ਸੂਈ, ਦਸ ਕਿਲੋ ਤਿਆਰ ਹੈ ਥੱਲੇ।
ਅੱਛਾ ਜੀ, ਪੰਜ ਛੇ ਦਿਨ ਦੀ ਸੂਈ ਆ, ਬਿਲਕੁਲ ਦਸ ਕਿਲੋ ਹੈਗਾ ਜੀ, ਠੀਕ ਆ ਜੀ।
ਹਾਂਜੀ, ਪੰਜ ਛੇ ਦਿਨਾਂ ਸੂਈ। ਹਾਂ, ਦਸ ਕਿਲੋ ਹਾਜ਼ਰ ਤੋਲ ਕੇ ਦਿਆਂਗੇ ਜੀ। ਹਾਂਜੀ, ਸੂਆ ਚੌਥਾ ਜੀ।
ਤੇ ਸੂਆ ਚੌਥਾ ਨਾ ਜੀ, ਠੀਕ ਆ।
ਹਾਂਜੀ
ਬਾਕੀ ਮੱਝ ਦੀ ਫੇਸ ਦੀ ਕੁਆਲਿਟੀ ਦੇਖ ਲਓ ਦੋਸਤੋ, ਚੌਥਾ ਸੂਆ ਸੂਈ ਆ, ਮਗਰ ਬੱਚਾ ਕੱਟੀ ਹੈ ਜੀ, ਇਹਦੇ ਮਗਰ ਕੱਟਾ ਅਗਲੇ ਬੰਨੇ ਨਾ, ਉਹ ਆਪਾਂ ਦਿਖਾ ਦਾਂਗੇ।
ਹਾਂਜੀ, ਨਹੀਂ ਕੱਟਾ ਜੀ। ਹਾਂਜੀ, ਉਹ ਹਾਂਜੀ
ਆਹ ਕਰੋ ਜੀ ਚੈੱਕ, ਠੀਕ ਆ। ਚੌਥਾ ਸੂਆ ਤੇ ਹਾਜ਼ਰ ਜਿਹੜਾ ਦੋਸਤੋ ਦਸ ਕਿਲੋ ਦੁੱਧ ਇਸ ਮੱਝ ਦੇ ਥੱਲੇ ਆ, ਠੀਕ ਆ। ਤੇ ਬਾਕੀ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ। ਤੇ ਬਿਲਕੁਲ ਜਿਹੜਾ ਹਾਈਟ ਜਿਹੜੀ ਦੋਸਤੋ ਮੀਡੀਅਮ ਤੋਂ ਪਲੱਸ ਆ, ਠੀਕ ਆ। ਨਾਰਮਲ ਮੱਝਾਂ ਜੀ ਜਿੱਡੀ ਜਿਹੜੀ ਹਾਈਟ ਹੈਗੀ ਇਸ ਮੱਝ ਦੀ। ਬਾਕੀ ਬਿਲਕੁਲ ਪਤਲੀ ਚਮੜੀ ਆ ਦੋਸਤੋ, ਬਰੀਕ ਸਕਿਨ ਦੇ ਵਿੱਚ ਹੈ, ਠੀਕ ਆ। ਆਹ ਹਵਾਨੇ ਦੀ ਅੱਡਰ ਦੀ ਕੁਆਲਿਟੀ ਦੇਖ ਲਓ, ਠੀਕ ਆ। ਤੇ ਚਵਾ ਵੀਰ ਸੋਨੂੰ ਵਧੀਆ ਲੱਗਾ ਇਹਨੂੰ, ਠੀਕ ਆ ਜੀ।
ਆਣਾ ਇੱਕ ਨੰਬਰ ਰਾਸ਼ਨ।
ਆ ਕਰੋ ਚੈੱਕ ਜੀ, ਠੀਕ ਆ। ਤੇ ਜਿਹੜਾ ਇਸ ਦੇ ਮਗਰ ਮੈਂ ਤੁਹਾਨੂੰ ਦਿਖਾ ਦਿੰਦਾ ਆਹ ਬੱਚਾ ਦੋਸਤੋ ਦੂਜੇ ਨੰਬਰ ਵਾਲੀ ਜਿਹੜੀ ਮੱਝ ਦਾ ਬੱਚਾ ਜਿਹੜੀ ਚੌਥੇ ਸੂਏ ਸੂਈ ਆ, ਠੀਕ ਆ ਜੀ। ਤੇ ਬਿਲਕੁਲ ਤੁਸੀਂ ਧਿਆਨ ਦੇ ਵਿੱਚ ਰੱਖ ਸਕਦੇ ਹੋ। ਠੀਕ ਆ ਸੋਨੂੰ ਵੀਰ, ਡਿਮਾਂਡ ਕੀ ਕੀਤੀ ਫਿਰ ਇਸਦੀ?
ਰਾਸ਼ਨ ਮੁੱਲ ਕਰਾਉਣ ਨੂੰ ਭਾਵੇਂ ਪਝੱਤਰ ਕਰਾ ਲਾ, ਸੱਤਰ ਕਰਾ ਲਾ, ਅਠਾਹਠ ਹਜ਼ਾਰ ਦੀ ਮੈਂ ਹਾਂ ਨਾ, ਉਸ ਇੱਕ ਹਜ਼ਾਰ ਛੋਟ।
ਹਾਂਜੀ, ਅਠਾ ਅਠਾਹਠ ਹਜ਼ਾਰ ਦੀ, ਅਠਾਹਠ ਹਜ਼ਾਰ ਦੀ, ਇੱਕ ਹਜ਼ਾਰ ਦੀ ਜਿਹੜੀ ਦੋਸਤੋ ਛੋਟ ਆ, ਅਠਾਹਠ ਹਜ਼ਾਰ ਦੀ ਜਿਹੜੀ ਦੇਲ ਆ, ਯੈਸ ਨੋ ਆ ਅਠਾਹਠ ਹਜ਼ਾਰ ਦੇ, ਠੀਕ ਆ।
ਹਾਂਜੀ, ਇੱਕ ਹਜ਼ਾਰ ਛੋਟ।
ਤੇ ਬਾਕੀ ਮੱਝ ਚੰਗੀ ਆ, ਦੁੱਧ ਵਾਲੀ ਮੱਝ ਆ, ਜੇ ਕਿਸੇ ਨੇ ਘਰੇ ਚਵਾਈ ਕਰਨੀ ਆ ਘਰੇਲੂ ਵੀਰ ਨੇ, ਪੈਸੇ ਤੁਸੀਂ ਦੋਸਤੋ ਅਠਾਹਠ ਹਜ਼ਾਰ ਰੁਪਈਆ ਜੇਕਰ ਖਰਚਣਾ ਤੇ ਇਹ ਜਿਹੜੀ ਮੱਝ ਆ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਚਵਾਈ ਵੀਰ ਜੀ ਥਣਾ ਥੁਣਾ ਦੀ ਦੱਸ ਦਿਓ, ਬਿਲਕੁਲ ਐ ਵਧੀਆ ਵਰਦੇ ਆ ਜੀ,
ਵਧੀਆ ਵੀਰ ਜੀ, ਓਕੇ। ਹਾਂ ਬਿਲਕੁਲ, ਭੂਰ ਛੱਟਾ ਕਿਸੇ ਤਰ੍ਹਾਂ ਦਾ ਆਪਾਂ ਜ਼ਿੰਮੇਵਾਰ ਹੋਵਾਂਗੇ ਇਸ ਚੀਜ਼ ਦੇ।
ਠੀਕ ਹੈ ਵੀਰ ਜੀ।
ਹਾਂਜੀ,
ਤੇ ਇਸ ਤੋਂ ਬਾਅਦ ਇੱਕ ਦੋਸਤੋ ਤੁਹਾਨੂੰ ਇੱਕ ਝੋਟੀ ਕਹਿ ਲਓ ਚਾਹੇ ਮੱਝ ਕਹਿ ਲਓ ਦਿਖਾਵਾਂਗੇ।
ਇਹ ਤੀਜਾ ਸੂਆ ਸੂਈ ਹੈ।
ਠੀਕ ਆ, ਤੀਜਾ ਸੂਆ ਸੂਈ ਆ ਤੇ ਸੋਹਣੀ ਚਵਾਈ ਵਾਲੀ ਆ, ਕਿਉਂਕਿ ਹਵਾਨੇ ਤੋਂ ਬਹੁਤੇ ਵੀਰਾਂ ਨੇ ਜਿਹੜੇ ਖਿਡਾਰੀ ਵੀਰ ਨੇ ਉਹਨਾਂ ਪਾਰਖੂ ਵੀਰ ਨੇ ਉਹਨਾਂ ਜੱਜਮੈਂਟ ਕਰ ਲੈਣੀ ਆ ਵੀ ਮੱਝ ਤਕਰੀਬਨ ਕਿੰਨੇ ਕੁ ਦੁੱਧ ਵਾਲੀ, ਕਿੰਨੇ ਕੁ ਮਿਲਕ ਵਾਲੀ ਆ। ਤੇ ਸੋਨੂੰ ਬਾਈ ਸੂਆ ਤੀਜਾ ਤੇ ਦਿਨ ਕਿੰਨੇ ਕੁ ਨੂੰ ਹੋ ਗਏ ਸੂਈ ਨੂੰ?
ਹਾਂਜੀ, ਸੂਆ ਤੀਜਾ ਵੀਰ ਜੀ। ਦਿਨ ਸੂਈ ਨੂੰ ਵੀਰ ਜੀ ਮਹੀਨਾ ਹੋ ਗਿਆ ਨੂੰ।
ਇੱਕ ਮਹੀਨਾ ਹੋ ਗਿਆ।
ਹਾਂਜੀ, ਸਤਾਰਾਂ ਕਿਲੋ ਦੁੱਧ ਤਿਆਰ ਹੈ ਇਸ ਟਾਈਮ, ਤੋਲ ਕੇ ਦਿਆਂਗੇ ਇਹਦੇ।
ਬਿਲਕੁਲ ਠੀਕ ਆ ਜੀ।
ਹਾਂਜੀ
ਸਤਾਰਾਂ ਕਿਲੋ ਜਿਹੜੀ ਦੋਸਤੋ ਬਿਲਕੁਲ ਤੋਲਵਾਂ ਦੁੱਧ ਆ, ਠੀਕ ਹੈ ਜੀ, ਕੰਡੇ ਵਾਲਾ ਦੁੱਧ ਆਪਾਂ ਕਹਿ ਲਈਏ ਵੀ ਸਤਾਰਾਂ ਕਿਲੋ ਦੀ ਇਹ ਜਿਹੜੀ ਕਪੈਸਿਟੀ ਆ ਇਸ ਮੱਝ ਦੀ।
ਹਾਂਜੀ।
ਬਾਕੀ ਹਵਾਨਾ ਜੇਕਰ ਦੇਖੀਏ ਦੋਸਤੋ ਤੇ ਬਿਲਕੁਲ ਤੁਸੀਂ ਜੱਜਮੈਂਟ ਕਰ ਲੈਣੀ ਹੈ। ਬਿਲਕੁਲ ਜਿੰਨੀ ਕਿ ਦੋਸਤੋ ਅੱਗੇ ਨੂੰ ਹਵਾਨੇ ਦੀ ਬਣਤਰ ਆ ਤੇ ਉਹਨਾਂ ਬੈਕ ਸਾਈਡ ਬਿਲਕੁਲ ਜਿਹੜਾ ਸੂਹ ਵਾਲੇ ਪਾਸੇ ਨੂੰ ਜੇਕਰ ਆਪਾਂ ਜਾਂਦੇ ਤਾਂ ਸਟਰਕਚਰ ਹਵਾਨੇ ਦਾ ਇਸ ਤਰ੍ਹਾਂ ਦਾ, ਠੀਕ ਹੈ ਜੀ। ਆ ਕਰੋ ਚੈੱਕ, ਠੀਕ ਆ, ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣਾ। ਇਹ ਤਾਂ ਮਗਰ ਕੱਟੀ ਹੈਗੀ ਜੀ,
ਇਹਦੇ ਮਗਰ ਕੱਟਾ ਜੀ, ਉਹ ਪਿੱਛੇ ਇੱਕ ਨੰਬਰ ਤੁਹਾਡੇ ਪਿੱਛੇ ਇੱਧਰ ਖੁਰਲੀ ਵਿੱਚ।
ਆ ਦਿਖਾ ਦਿੰਦੇ ਹਾਂ, ਠੀਕ ਹੈ ਜੀ।
ਹਾਂਜੀ,
ਤੇ ਸੂਆ ਤੀਜਾ ਦੋਸਤੋ, ਬਾਕੀ ਹਵਾਨੇ ਦਾ ਸਟਰਕਚਰ ਤੁਸੀਂ ਵੇਖ ਲਓ। ਬਾਕੀ ਸਤਾਰਾਂ ਕਿਲੋ ਦੀ ਜਿਹੜੀ ਆ ਦੋਸਤੋ ਇਸ ਮੱਝ ਦੀ ਜਿਹੜੀ ਚਵਾਈ ਆ, ਠੀਕ ਹੈ ਜੀ। ਬੱਚਾ ਜਿਹੜਾ ਤੁਹਾਡੇ ਸਾਹਮਣੇ ਜੀ, ਬੱਚਾ ਇਹੋ ਤੁਸੀਂ ਦੇਖ ਰਹੇ ਵੀਡੀਓ ਦੇ ਵਿੱਚ, ਇਹ ਬੱਚਾ ਇਸ ਮੱਝ ਦੇ ਥੱਲੇ ਆ। ਆਹ ਲਓ, ਠੀਕ ਆ ਜੀ। ਥਣ ਥੁਣ ਦੀ ਜਿਹੜੀ ਸ਼ੇਪ ਬਹੁਤ ਵਧੀਆ ਤੇ ਪੱਧਰ ਲੇਵਾ।
ਰਾਸਾ ਚਵਾਈ ਇਹੋ ਜਿਹੀ ਲੱਗੀ ਇਹਨੂੰ ਸਾਡੀ ਗੱਲਾਂ ਦੇ ਮੋਟਰ ਦਾ ਪ੍ਰੈਸ਼ਰ, ਉਹ ਚੀਜ਼ ਲੱਗੀ ਹੋਈ ਇਹਨੂੰ।
ਹਾਂਜੀ, ਮੋਟਰ ਹੀ ਹੈ ਜੀ। ਠੀਕ ਹੈ ਜੀ,
ਹਾਂਜੀ, ਸਤਾਰਾਂ ਕਿਲੋ ਤਿਆਰ ਤੋਲ ਕੇ ਦਿਆਂਗੇ ਕੰਡੇ ਤੇ।
ਠੀਕ ਹੈ ਜੀ।
ਹਾਂਜੀ,
ਤੇ ਫਿਰ ਸੋਨੂੰ ਭਾਈ ਦੀ ਕੀਮਤ ਵੀ ਵਾਹਵਾ ਚੰਗੀ ਖਾਸੀ ਆ।
ਮੁੱਲ ਕਰਨ ਨੂੰ ਸਰਦਾਰ ਜੀ ਰਾਸ਼ਾ ਭਾਵੇਂ ਡੇਢ ਕਰ ਲਾ, ਇੱਕ ਪੱਚੀ ਦੀ ਹਾਂ ਨਾ ਹੈ ਉਹ।
ਹਾਂਜੀ, ਸਵਾ ਲੱਖ ਹੋ ਗਿਆ।
ਹਾਂ, ਸਵਾ ਲੱਖ ਜੀ, ਉਹਦੇ ਪੰਜ ਸੱਤ ਸੌ ਹਜ਼ਾਰ ਮਾਨਤਾਨ ਹੋ ਜੂ।
ਠੀਕ ਹੈ, ਠੀਕ ਹੈ। ਬਾਕੀ ਭਾਈ ਤੁਹਾਨੂੰ ਐਂ ਆ ਵੀ ਜਿਹੜੇ ਵੀਰ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਕੋਈ ਕੱਟੀਆਂ ਕੁੱਟੀਆਂ ਲੈਣੀਆਂ ਚਾਹੁੰਦੇ ਆ, ਉਹਨਾਂ ਵਾਸਤੇ ਇਹ ਤੋਹਫਾ ਹੈ।
ਹਾਂ ਹਾਂਜੀ, ਦੁੱਧ ਦੁੱਧ ਅਠਾਰਾਂ ਕਿਲੋ ਆਪਾਂ ਸਤਾਰਾਂ ਤੋਲ ਕੇ ਦੇਣਾ ਕੰਡੇ ਤੇ।
ਹੂੰ ਲਓ ਵੀ ਦੋਸਤੋ, ਉਹਨਾਂ ਵੀਰਾਂ ਲਈ ਮੈਂ ਪਹਿਲਾਂ ਕਹਿ ਤਾ ਵੀ ਇਹ ਤੋਹਫਾ ਚੀਜ਼ ਆ, ਜਿਨ੍ਹਾਂ ਨੇ ਅੱਗੇ ਬਰੀਡ ਤੇ ਕੰਮ ਕਰਨਾ ਹੈ।
ਹਾਂਜੀ
ਬਿਲਕੁਲ ਇਸ ਨਸਲ ਦੇ ਵਿੱਚੋਂ ਕੋਈ ਤੁਸੀਂ ਬਿਲਕੁਲ ਦੋਸਤੋ ਅੱਗੇ ਬਰੀਡ ਲੈਣੀ ਹੈਗੀ ਹੈ, ਚਾਹੇ ਮੋਹਰਾ ਦੀ ਆ ਚਾਹੇ ਨੀਲੀ ਦੀ, ਹੈ ਨਾ, ਕੁਛ ਵੀ ਬਰੀਡ ਲੈਣੀ ਹੈ, ਬਹੁਤ ਵਧੀਆ ਚੀਜ਼ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਮੈਂ ਮੈਂ ਨਾ ਬਹੁਤ ਵਧੀਆ ਜੀ, ਇੱਕ ਨੰਬਰ ਆ।
ਤੇ ਚਵਾਈ ਬਿਲਕੁਲ ਭਰਾ ਚੰਗਾ ਇਹਦਾ ਜੀ। ਠੀਕ ਆ ਜੀ। ਸਵਾ ਸਵਾ ਲੱਖ ਦੇ ਵਿੱਚੋਂ ਕੋਈ ਥੋੜਾ ਬਹੁਤਾ ਹੈਗਾ ਲੈਸ ਲੁੱਸ?
ਪੂਰ ਛੱਟੇ ਦੀ ਜ਼ਿੰਮੇਵਾਰੀ ਆਪਣੀ ਹੋਊਗੀ ਇਸ ਚੀਜ਼ ਥੋੜਾ ਬੜਾ ਮਾਨਤਾਨ ਹੋਊਗਾ, ਜ਼ਿਆਦਾ ਨਹੀਂ। ਦੁੱਧ ਅਠਾਰਾਂ ਕਿਲੋ ਆਪਾਂ ਸਤਾਰਾਂ ਤੋਲ ਕੇ ਦੇਣਾ ਥੱਲੇ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਹਵਾਨੇ ਦਾ ਇੱਕ ਵਾਰੀ ਤੁਸੀਂ ਅਡਰ ਦੀ ਕੁਆਲਿਟੀ ਫੇਰ ਦੇਖ ਲਓ। ਨੀਚੇ ਇਸ ਦੇ ਜਿਹੜਾ ਬੱਚਾ ਮੇਲ ਕਾਫ ਆ, ਠੀਕ ਹੈ ਜੀ, ਕੱਟਾ ਇਸ ਦੇ ਨੀਚੇ ਹੈ। ਬਾਕੀ ਥਣ ਥੁਣ ਪੂਰੇ ਨਿਖਾੜ ਵਿੱਚ ਹੈ, ਨਿਖੜਵੇਂ ਥਣ ਆ, ਠੀਕ ਆ।
ਹਾਂਜੀ ਹਾਂਜੀ, ਪੂਰੇ ਜੀ।
ਬਾਕੀ ਹਵਾਨੇ ਦਾ ਸਟਰਕਚਰ ਨਾਰਮਲੀ ਜਿਹੜਾ ਵੇਖ ਕੇ ਤੁਹਾਨੂੰ ਸਮਝ ਆ ਜਾਊਗੀ ਦੋਸਤੋ। ਚੰਗੇ ਮਿਲਕ ਵਾਲੀ ਜਿਹੜੀ ਮੱਝ ਬਿਲਕੁਲ ਵੀਰ ਨੇ ਤੁਹਾਡੇ ਸਾਹਮਣੇ ਜਿਹੜੀ ਆ ਪੇਸ਼ ਕੀਤੀ ਹੈ, ਠੀਕ ਆ। ਤੇ ਇਸ ਨੂੰ ਵੀ ਤੁਸੀਂ ਖਰੀਦ ਸਕਦੇ ਹੋ ਤੇ ਮੁੱਲ ਭਾਅ ਪੜਤਾ ਵੀਰ ਨੇ ਦੱਸਤਾ। ਬਾਕੀ ਗੁੰਜਾਇਸ਼ ਜਿਹੜੀ ਉਹ ਮੌਕੇ ਤੇ ਆ, ਇੱਕ ਵਾਰੀ ਆ ਕੇ ਤਸੱਲੀ ਕਰ ਲਓ, ਦੋ ਟਾਈਮ ਦੀ ਇੱਕ ਟਾਈਮ ਦੀ ਚੁਆਈ ਕਰ ਲਓ, ਬਿਲਕੁਲ ਫਿੱਟ ਬਹਿ ਜਾਣੀ ਹੈ ਤੁਹਾਡੇ। ਇਸ ਤੋਂ ਬਾਅਦ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਅੱਗੇ ਨੈਕਸਟ ਜਿਹੜੀ ਆਪਾਂ ਤੁਹਾਨੂੰ ਇਹ ਚੋਈ ਹੈ ਜੀ, ਠੀਕ ਹੈ।
ਇਹ ਰਾਜ ਸਾਹਿਬ ਚੋਈ ਹੋਈ ਮੈਂ ਕਿਸੇ ਬੰਦੇ। ਹਾਂਜੀ, ਸੌਦਾ ਨਹੀਂ ਹੋਇਆ, ਚੋ ਗਏ ਤਿੰਨ ਵਜੇ ਮੈਂ।
ਅੱਛਾ ਅੱਛਾ ਜੀ,
ਹਾਂਜੀ, ਅੱਠ ਨੌ ਕਿਲੋ ਬੋਲਾ, ਚੌਂ ਪੰਜਾਂ ਦਿਨਾਂ ਦੀ ਸੂਈ।
ਚੌਂ ਪੰਜਾਂ ਦਿਨਾਂ ਦੀ ਕੱਦ ਕਾਠੀ ਇਹਨਾਂ ਤੇ ਪੂਰੇ ਆ, ਜਿਹੜੀ ਇੱਕ ਆਪਾਂ ਪਹਿਲਾਂ ਵੱਡੀ, ਠੀਕ ਆ, ਮਤਲਬ ਕਿ ਚੋਈ ਆ, ਡਰਾਈ ਕਰਤੀ ਆ, ਖਾਲੀ ਕਰਤੀ ਬਿਲਕੁਲ।
ਹਾਂਜੀ ਹਾਂਜੀ, ਪੂਰੇ ਚਵਾਈ ਚੋਈ ਵਧੀਆ, ਇੱਕ ਨੰਬਰ ਹੈ ਜੀ। ਹਾਂਜੀ, ਇਹ ਚੋਈ ਹੋਈ ਦੀ ਵੀਡੀਓ ਇਸ ਟਾਈਮ। ਹਾਂਜੀ, ਤਿੰਨ ਵਜੇ। ਹਾਂ, ਚਵਾਈ ਕਰਤੀ ਜੀ, ਖਾਲੀ ਕਰਤੀ ਬਿਲਕੁਲ।
ਤੇ ਦਿਨ ਇਹਨੂੰ ਕਿੰਨੇ ਦੱਸਿਆ ਸੂਈ ਨੂੰ?
ਦਿਨ ਅੱਠ ਹੋ ਗਏ ਸੂਈ ਰਾਸ਼ਾਂ।
ਅੱਠ ਦਿਨ ਹੋ ਗਿਆ। ਤੇ ਬੱਚਾ ਇਹਦੇ ਨੀਚੇ ਕੀ ਹੈ ਜੀ?
ਹਾਂਜੀ, ਬੱਚਾ ਜੀ ਕੱਟਾ ਇਹਦੇ ਮਗਰ।
ਕੱਟਾ ਇਸ ਦੇ ਨੀਚੇ ਆ ਦੋਸਤੋ। ਸੂਆ ਦੂਜਾ ਕਿ ਤੀਜਾ ਸੂਈ ਹੈ ਜੀ?
ਇਹ ਤੀਜਾ ਸੂਆ ਸੂਈ ਹੈ।
ਤੀਜਾ, ਠੀਕ ਆ।
ਹਾਂਜੀ
ਤੀਜਾ ਤੇ ਬੌਲੇ ਵਿੱਚ ਅੱਠ ਕਿੱਲੋ ਹੈਗਾ।
ਹਾਂਜੀ, ਇਸ ਟਾਈਮ ਅੱਠ ਕਿਲੋ ਤਿਆਰ ਹੈ ਜੀ।
ਠੀਕ ਆ ਜੀ। ਬਾਕੀ ਜਿਹੜੀ ਮੱਝ ਦੋਸਤੋ ਇਹ ਵੀ ਚੰਗੀ ਆ, ਕੱਦ ਕਾਠੀ ਬੜਾ ਵੱਡਾ, ਪੁੱਠਾ ਪਾਠਾ ਤੁਸੀਂ ਵੇਖੋਗੇ ਤੇ ਵੱਡੇ ਪੱਲੇ ਦੀ ਆ, ਵੇਖੋ, ਠੀਕ ਆ। ਜਿੰਨੀ ਉੱਚੀ ਆ ਤੇ ਵੇਲ ਦੀ ਲੰਬੀ ਆ ਦੋਸਤੋ, ਓਡਾ ਹੀ ਕੱਦ ਕਾਠ ਵੱਡਾ ਹੈਗਾ, ਠੀਕ ਆ। ਤੇ ਚਵਾਈ ਕਰ ਲਈ ਹੈ ਕਿਉਂਕਿ ਜਿਹੜਾ ਟਿਕਾਣਾ ਹੈਗਾ ਦੋਸਤੋ ਅੱਡਾ ਵਪਾਰ ਦੀ ਲੈਣਾ ਵੀਰ ਸੋਨੂ ਦੀ, ਤੇ ਆਉਂਦੇ ਰਹਿੰਦੇ ਵੀਰ ਮੋਸਟਲੀ, ਚਵਾਈ ਕਰਕੇ ਚਲੇ ਗਏ ਆ ਤਕਰੀਬਨ ਇਸ ਦੀ, ਠੀਕ ਆ ਜੀ। ਤੇ ਕੀ ਕਸਰ ਰਹਿ ਗਈ ਕੋਈ ਭਾਅ ਪੜਤੇ ਦੀ?
ਕਸਰ ਪੈਸਿਆਂ ਤੋਂ ਥੋੜਾ ਜਿਹਾ ਉਹ ਆਂਦੇ ਸੀ ਚੈੱਕ ਦੇਣਾ, ਮੈਂ ਕਿਹਾ ਨਹੀਂ ਮੈਂ ਚੈੱਕ ਨਹੀਂ ਲੈਣਾ, ਨਗਦ ਲੈਣੇ ਆ।
ਠੀਕ ਹੈ, ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਸੋਨੂ ਵੀਰ ਦੀ ਕੀਮਤ ਕਿੰਨੀ ਹੈ?
ਮੁੱਲ ਵੀ ਰਾਸਾਂ ਦਾ ਕਰਨ ਨੂੰ ਪਚਾਸੀ ਕਰ ਲਾ, ਨੱਬੇ ਕਰ ਲਾ, ਕੋਈ ਜਾਣੇ। ਇਹ ਅੱਸੀ ਹਜ਼ਾਰ ਤੋਂ ਹਜ਼ਾਰ ਰੁਪਿਆ ਛੋਟ ਹੋਣੀ ਹੈ ਜੀ।
ਹਾਂਜੀ ਹਾਂਜੀ, ਹਜ਼ਾਰ ਅੱਸੀ ਚੋਂ
ਹਾਂ, ਇਹ ਮੈਂ ਚੋਈ ਹੋਈ ਦੀ ਵੀਡੀਓ ਚੰਗੀ ਬਣਦੀ ਥੱਲੇ, ਚੰਗੀ ਚਵਾਈ ਚੋਈ ਮੈਂ ਦੀ।
ਬਿਲਕੁਲ। ਇਹ ਦੋਸਤੋ ਚਵਾਈ ਕਰ ਦਿੱਤੀ ਆ, ਜ਼ਰੂਰ ਤੁਸੀਂ ਧਿਆਨ 'ਚ ਰੱਖ ਲਿਓ, ਚਵਾਈ ਕਰਤੀ ਆ ਵੀ ਅੱਠ ਨੌ ਅੱਠ ਦੇ ਦਰਮਿਆਨ ਜਿਹੜਾ ਬੌਲਾ ਚੱਲਦਾ ਇਸ ਦਾ, ਠੀਕ ਆ। ਤੇ ਬਾਕੀ ਹੁਣ ਚਵਾਈ ਹੋਈ ਆ, ਜੇ ਕਿਸੇ ਵੀਰ ਨੇ ਵੇਖਣੀ ਆ ਆਪਦਾ ਟਾਈਮ ਟੂ ਟਾਈਮ ਚਵਾਈ ਕਰਕੇ ਤੁਸੀਂ ਵੇਖ ਸਕਦੇ ਹੋ। ਬਾਕੀ ਪੋਲੀ ਭਾਲੀ ਧਾਰਾਂ ਧੂਰਾਂ ਦਾ ਵੀਰ ਜੀ, ਠੀਕ ਆ, ਖੋਲ੍ਹ ਕੇ ਵੀਰ ਜੀ ਦਿਖਾ ਦਈਏ ਵੀ, ਠੀਕ ਆ।
ਹਾਂ ਮੈਂ ਨਾ ਓਕੇ ਜੀ। ਹਾਂਜੀ, ਖੋਲ ਦੋ।
ਤੇ ਇਹਦੇ ਮਗਰ
ਇਹਦੇ ਮਗਰ ਰਾਸਾਂ ਕੱਟੀ ਹੈ।
ਕੱਟੀ ਆ, ਆਹ ਕੱਟੀ ਆ ਦੋਸਤੋ, ਬੇਸ਼ੱਕ ਤੁਸੀਂ ਧਿਆਨ ਨਾਲ ਵੇਖ ਲਓ, ਆਹ ਕੱਟੀ ਇਸ ਦੇ ਨੀਚੇ ਆ, ਠੀਕ ਆ।
ਹਾਂਜੀ, ਆ ਜਿਹੜੀ। ਹਾਂਜੀ
ਆ ਜਾਓ ਆਪਾਂ ਦਿਖਾਈਏ ਤੁਹਾਨੂੰ ਇੱਕ ਵਾਰੀ ਮੱਝ, ਆਹ ਕਰੋ ਚੈੱਕ ਜੀ, ਠੀਕ ਆ। ਬਿਲਕੁਲ ਪਤਲੀ ਚਮੜੀ ਆ ਦੋਸਤੋ, ਤੇ ਕੱਦ ਕਾਠੀ ਜਿਹੜਾ ਐਕਸਟਰਾ ਆਰਡੀਨਰੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਤੁਸੀਂ ਬੇਸ਼ੱਕ ਧਿਆਨ ਦੇ ਵਿੱਚ ਰੱਖ ਲਿਓ। ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਸੌਦਾ ਕਰਨਾ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਤੇ ਚੁਆਈ ਆ ਜਿਹੜੀ ਦੋਸਤੋ ਕੁਝ ਟਾਈਮ ਪਹਿਲਾਂ ਇਸ ਦੀ ਜਿਹੜੀ ਹੋ ਚੁੱਕੀ ਆ, ਤੇ ਬੇਸ਼ੱਕ ਜਦੋਂ ਬਣਦੀ ਥਣਦੀ ਆ ਸ਼ਾਮ ਨੂੰ ਜਾਂ ਸੁਬਾਹ ਬਣਦੀ ਥਣਦੀ ਆ, ਚੁਆ ਦਾ ਟਾਈਮ ਹੁੰਦਾ, ਉਦੋਂ ਜਿਹੜਾ ਹਵਾਨਾ ਆਰਡਰ ਦੀ ਕੁਆਲਿਟੀ ਆ ਕਾਫੀ ਜ਼ਿਆਦਾ ਸੋਹਣੀ ਵੇਖਣ ਨੂੰ ਮਿਲਦੀ ਪਈ ਜਾਂਦਾ, ਠੀਕ ਆ। ਤੇ ਸੋਨੂੰ ਵੀਰ ਇਹਦਾ ਮੁੱਲ ਦੱਸਤਾ ਵੀ ਅੱਸੀ,
ਹਾਂਜੀ, ਅੱਸੀ ਚੋਂ ਇੱਕ ਹਜ਼ਾਰ ਛੋਟ।
ਠੀਕ ਹੈ ਜੀ, ਅੱਸੀ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਛੋਟ ਆ ਦੋਸਤੋ, ਠੀਕ ਆ।
ਹਾਂਜੀ,
ਤੇ ਮੱਝਾਂ ਵੱਡੀਆਂ ਨੇ, ਮੱਝਾਂ ਚੰਗੀਆਂ ਨੇ ਦੋਸਤੋ, ਪਸੰਦ ਆਉਣਗੀਆਂ।
ਇਹ ਨੀਲੀ ਰਾਵੀ ਦੀ ਹੈ ਜੀ।
ਬਾਕੀ ਚਵਾਈਆਂ ਵੀ ਚੰਗੀਆਂ ਸੋਹਣੀਆਂ ਲੱਗੀਆਂ ਨੇ, ਉਹ ਤੁਸੀਂ ਆਪ ਹੀ ਇੱਥੇ ਕਰਕੇ ਇੱਕ ਦੋ ਟਾਈਮ ਵੇਖ ਹੀ ਲੈਣੀਆਂ ਨੇ। ਇਸ ਤੋਂ ਬਾਅਦ ਵੀਰ ਜੀ ਆ ਨੀਲੀ ਦੇ ਵਿੱਚ ਆ ਗਏ ਆਪਣੇ ਕੋਲ,
ਹਾਂਜੀ, ਬਾਰਾਂ ਕਿਲੋ ਦੁੱਧ ਹੈ ਜੀ ਰਾਜਸਥਾਨ ਥੱਲੇ।
ਇਹਦੇ ਥੱਲੇ,
ਹਾਂ, ਇੱਕ ਹਫ਼ਤੇ ਦੀ ਸੂਈ, ਕੱਟੀ ਮਗਰੇ ਦੇ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਨੀਲੀ ਰਾਵੀ ਦੇ ਵਿੱਚ ਜਿਹੜੀ ਦੋਸਤੋ ਇਹ ਮੱਝ ਪੈਂਦੀ ਆ, ਤੇ ਸੂਆ ਦੂਜਾ ਹੀ ਹੈ ਜੀ, ਮਗਰ ਕੱਟੀ ਆ ਗਈ ਆ,
ਹਾਂਜੀ, ਸੂਆ ਦੂਜਾ ਹੀ ਹੈ। ਹਾਂਜੀ, ਮਗਰ ਕੱਟੀ, ਬਾਰਾਂ ਕਿਲੋ ਤਿਆਰ ਹੈ ਇਸ ਟਾਈਮ ਥੱਲੇ।
ਠੀਕ ਹੈ ਜੀ।
ਹਾਂਜੀ
ਤੇ ਸੂਈ ਨੂੰ ਵੀ ਇੰਨੇ ਕੁ ਦਿਨ ਹੋ ਗਏ, ਦਸ ਬਾਰਾਂ ਦਿਨ, ਠੀਕ ਹੈ ਜੀ।
ਹਾਂਜੀ, ਦਸ ਦਿਨ ਹੋ ਗਏ ਸੂਈ ਨੂੰ।
ਬਾਰਾਂ ਕਿਲੋ ਜਿਹੜਾ ਦੋਸਤੋ ਦੁੱਧ ਹਾਜ਼ਰ ਆ, ਠੀਕ ਆ। ਆ ਜੇਕਰ ਹਾਜ਼ਰ ਕਹਿ ਦਾਂਗੇ ਵੀ ਉਹਨਾਂ ਦੁੱਧ ਹੋਊਗਾ ਤਕਰੀਬਨ, ਬਾਕੀ ਤੁਸੀਂ ਵੈਰੀਫਾਈ ਜਿਹੜੀ ਤਸੱਲੀ ਕਰਨੀ ਹੈ ਚੁਆਈ ਕਰਕੇ ਉਹ ਤੁਸੀਂ ਕਰਨੀ ਹੈਗੀ ਇੱਕ ਦੋ ਟਾਈਮ ਦੀ ਜਿਹੜੀ ਵੀ, ਠੀਕ ਆ। ਬਾਕੀ ਹਵਾਨੇ ਦੀ ਤੇ ਆਰਡਰ ਦੀ ਜਿਹੜੀ ਹੈਗੀ ਕੁਆਲਿਟੀ ਉਹ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਹੈ ਜੀ। ਬਿਲਕੁਲ ਚਾਰੇ ਪੈਰ ਧੋਤੇ ਆ, ਤੇ ਥਣ ਥੁਣ ਵੀ ਚੰਗਾ ਜਿਹੜਾ ਦੋਸਤੋ ਮੋਟਾ ਗੁੱਲ ਥਣ ਆ। ਤੇ ਵਿੱਥ ਵਿਰਲ ਜਿਹੜੀ ਆ ਤੁਹਾਨੂੰ ਨਾਰਮਲੀ ਵੀਡੀਓ ਦੇ ਵਿੱਚ ਵੇਖ ਕੇ ਸਮਝ ਆ ਜਾਊਗੀ ਵੀ ਕਿੰਨੇ ਕੁ ਵਿੱਥਾਂ ਵਿਰਲਾਂ ਹੈਗੀਆਂ।
ਠੀਕ ਆ।
ਰਾਸੇ ਦਾ ਮੁੱਲ ਫੋਨ ਤੇ ਹੋਊਗਾ ਜੀ।
ਇਹ ਜਿਹੜੀ ਆਪਾਂ ਨੀਲੀ ਰਾਵੀ ਦੀ ਵਿਖਾਈ ਹੈ।
ਹਾਂਜੀ
ਠੀਕ ਆ। ਮੁੱਲ ਜਿਹੜਾ ਦੋਸਤੋ ਇਹਦਾ ਫੋਨ ਤੇ ਤੈਅ ਹੋ ਜਾਏਗਾ, ਜਿਸ ਕਿਸੇ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਪਸੰਦ ਹੋਊਗੀ। ਠੀਕ ਆ ਜੀ। ਤੇ ਖਾਸ ਤੌਰ ਤੇ ਨੰਬਰ ਜਿਹੜੇ ਲਗਾਤਾਰ ਆਪਾਂ ਸਕਰੀਨ ਦੇ ਨੀਚੇ ਚੱਲਦੇ ਕਰਦੇ ਨੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਸ ਜਿਹੜੀ ਮੱਝ ਦਾ ਮੁੱਲ ਆ ਦੋਸਤੋ ਉਹ ਵੀਰ ਤੋਂ ਪੁੱਛ ਸਕਦੇ ਹੋ। ਠੀਕ ਆ। ਸੋਨੂ ਬਾਈ, ਇਸ ਤੋਂ ਅਗਲੀ ਜਿਹੜੀ ਮੱਝ ਆ?
ਹਾਂਜੀ, ਰਾਸਾ ਇਹ ਮੈਂ ਥੋੜਾ ਲੇਵਾ ਘੱਟ ਵਿਖਾਉਂਦੀ, ਨੌਂ ਕਿਲੋ ਤਿਆਰ ਇਹਦੇ ਥੱਲੇ ਦੁੱਧ।
ਠੀਕ ਆ ਜੀ।
ਹਾਂਜੀ।
ਆ ਇਹ ਵੀ ਨੀਲੀ ਜੀ ਜਾਂਦੀ, ਨੀਲੀ ਰਾਵੀ ਜੀ।
ਹਾਂ, ਇੱਕ ਹਫ਼ਤੇ ਦੀ ਸੂਈ ਆ। ਹਾਂਜੀ, ਨੀਲੀ ਆਉਂਦੀ।
ਠੀਕ ਆ,
ਅੱਠ ਤੇ ਨੌਂ ਕਿਲੋ ਦੁੱਧ ਇਸ ਟਾਈਮ ਤਿਆਰ ਹੈ ਇਹਦੇ ਥੱਲੇ।
ਠੀਕ ਆ ਜੀ।
ਹਾਂਜੀ, ਬੱਚਾ ਇਹਦੇ ਮਗਰ ਕੱਟੀ ਆ ਜੀ।
ਤੇ ਬੱਚਾ ਦੇ ਨੀਚੇ ਕੀ ਕੱਟੀ ਆ ਦੋਸਤੋ ਇਸ ਮੱਝ ਦੇ ਥੱਲੇ। ਠੀਕ ਆ। ਤੇ ਹਫਤੇ ਤੋਂ ਵੱਧ ਹੋ ਗਿਆ ਸਮਾਂ ਸੂਈ ਨੂੰ।
ਹਾਂਜੀ,
ਠੀਕ ਆ। ਤੇ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਅੱਠ ਤੋਂ ਨੌਂ ਕਿਲੋ ਜੀ ਤਿਆਰ ਹੈ ਥੱਲੇ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ ਕਰੋ ਚੈੱਕ। ਠੀਕ ਆ। ਅੱਠ ਤੋਂ ਨੌ ਕਿਲੋ ਜਿਹੜਾ ਦੁੱਧ ਆ ਉਹ ਰੈਡੀ ਆ।
ਆਹ ਬੱਚਾ ਜੀ।
ਠੀਕ ਆ। ਬੱਚਾ ਜਿਹੜਾ ਇੱਕ ਵਾਰੀ ਤੁਸੀਂ ਜ਼ਰੂਰ ਦੇਖ ਲਓ ਜੀ। ਇਹ ਕੱਟੀ ਆ ਗਈ ਨਾ?
ਹਾਂਜੀ, ਕੱਟੀ।
ਠੀਕ ਹੈ। ਚਲੋ ਜੀ, ਆਜੋ ਕੱਢ ਲਈਏ ਬਾਹਰ ਜੀ। ਠੀਕ ਆ। ਤੇ ਬਾਕੀ ਸਮੇਂ-ਸਮੇਂ ਦੇ ਨਾਲ ਜਿਹੜਾ ਕਿਸਾਨ ਵੀਰੋ ਤੁਸੀਂ ਜਿਹੜਾ ਸੰਪਰਕ ਵੀਰ ਸੋਨੂ ਦੇ ਨਾਲ ਬਣਾ ਕੇ ਰੱਖ ਸਕਦੇ ਹੋ। ਮਾਲ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ ਇੱਥੇ। ਇਹ ਮਤਲਬ ਇਹ ਹੈ ਵੀ ਜੇਕਰ ਪਸ਼ੂ ਅੱਜ ਇਹ ਹੈਗੇ ਆ ਤੇ ਕੱਲ੍ਹ ਨੂੰ ਪਸ਼ੂ ਆ ਨਵੇਂ ਫਿਰ ਇਸ ਕਿੱਲੇ ਦੇ ਉੱਤੇ ਵੇਖਣ ਨੂੰ ਮਿਲਣਗੇ ਤੁਹਾਨੂੰ। ਤੇ ਆਹ ਕਰੋ ਚੈੱਕ ਜੀ। ਠੀਕ ਆ। ਬਾਕੀ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜਿਹੜੀ ਆ ਥਣ ਦੀ ਸ਼ੇਪ ਹੈਗੀ ਉਹ ਜ਼ਰੂਰ ਦੇਖ ਲਓ। ਠੀਕ ਆ। ਤੇ ਇਹਦਾ ਵੀਰ ਫਿਰ ਮੁੱਲ
ਰਾਸ਼ਨ ਦਾ ਵੀ ਮੁੱਲ ਵੀ ਫੋਨ ਤੇ ਹੋਊਗਾ ਜੀ।
ਫੋਨ ਤੇ ਹੋਊਗਾ।
ਹਾਂਜੀ
ਇਹ ਦੋ ਮੱਝਾਂ ਦਾ ਫਿਰ ਫੋਨ ਤੇ ਕਰੋਗੇ ਮੁੱਲ ਹੈ?
ਹਾਂਜੀ,
ਠੀਕ ਆ। ਤੇ ਦੁੱਧ ਵੈਸੇ ਇਹਨਾਂ ਨੂੰ ਚਵਾਉਣਾ ਕਿੰਨਾ ਕੁ ਚਾਹੀਦਾ ਵੈਸੇ?
ਇਹ ਦੁੱਧ ਰਾਸ਼ਨ ਦਸ ਤੋਂ ਗਿਆਰਾਂ ਲੀਟਰ ਚਵਾਏਗੀ। ਇਹ ਮੈਂ ਚਵਾਊਗੀ ਚੌਦਾਂ ਪੰਦਰਾਂ ਕਿਲੋ ਦੁੱਧ ਨਾਲ ਦੀ, ਬਾਰਾਂ ਕਿਲੋ ਤਿਆਰ ਹੈ ਥੱਲੇ ਇਸ ਟਾਈਮ।
ਦਸ ਤੋਂ ਗਿਆਰਾਂ। ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਤੇ ਵੀਰ ਸੋਨੂੰ ਅੱਜ ਐਨੀਮਲ ਇਹੋ ਹੀ ਆਪਣੇ ਕੋਲ?
ਹਾਂਜੀ, ਇਸ ਟਾਈਮ ਇਹ ਹੈ ਜੀ।
ਠੀਕ ਆ। ਛੇ ਮੱਝਾਂ ਦਿਖਾਤੀਆਂ ਆਪਾਂ ਹਨਾ।
ਹਾਂਜੀ, ਛੇ ਮੱਝਾਂ।
ਛੇ ਮੱਝਾਂ ਦੋਸਤੋ, ਤੇ ਭਾਅ ਪੜਤਾ ਜਿਹੜਾ ਤੁਹਾਨੂੰ ਪਸੰਦ ਆਊਗਾ, ਕਿਉਂਕਿ ਪਸ਼ੂਆਂ ਦੇ ਹਿਸਾਬ ਦੇ ਨਾਲ ਹੀ ਵੀਰ ਮੁੱਲ ਮੰਗਦਾ। ਤੇ ਜਿਹੜੀਆਂ ਵੱਡੀਆਂ ਮੱਝਾਂ ਦਿਖਾਈਆਂ ਤੁਹਾਨੂੰ ਸਤਾਰਾਂ ਸਤਾਰਾਂ ਕਿਲੋ ਵਾਲੀਆਂ, ਉਹਦਾ ਵੀ ਮੁੱਲ ਜਿਹੜਾ ਬਿਲਕੁਲ ਮੈਂਸ਼ਨ ਕਰ ਦਿੱਤਾ, ਕੋਈ ਓਹਲੇ ਵਾਲੀ ਗੱਲ ਨਹੀਂ ਹੈਗੀ। ਬਾਕੀ ਤੁਸੀਂ ਆਪਦੇ ਹਿਸਾਬ ਦੇ ਨਾਲ ਮੁੱਲ ਵੀ ਲਗਾ ਸਕਦੇ ਹੋ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ। ਬਾਕੀ ਉਸ ਤੋਂ ਪਹਿਲਾਂ ਜਿਹੜੀ ਇੱਕ ਦੋ ਟਾਈਮ ਦੀ ਚੁਆਈ ਹੈ, ਘਰ ਵਿਜ਼ਿਟ ਕਰਕੇ ਪਿੰਡ ਚੋਟੀਆਂ ਜ਼ਰੂਰ ਕਰ ਲਿਓ। ਸੋਨੂੰ ਵੀਰ ਸੰਪਰਕ ਨੰਬਰ ਜ਼ਰੂਰ ਦੇ ਦਿਓ।
ਨੜਿਨਵੇਂ ਇੱਕ ਸੌ ਪੰਜਾਹ ਸੋਲਾਂ ਦੋ ਤੇਰਾਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਇੱਕ ਹੋਰ ਜੀ, ਅਠਾਨਵੇਂ ਪੰਜ ਸੌ ਉਨਾਹਠ ਸਤਾਰਾਂ ਸੱਤ ਸੌ ਸੱਤ।
ਇੱਕ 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 ਨੰਬਰ ਹੀ ਹੈ ਜੀ। ਆ ਦੱਸਿਓ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਮੈਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵੀਰ ਸੋਨੂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਐਨੀਮਲ ਜਿਹੜੇ ਦੋਸਤੋ ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪਸ਼ੂ ਜਿਹੜੇ ਆ ਮੱਝਾਂ ਝੋਟੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਬਾਕੀ ਨਰਕ ਪਰਖ ਤਸੱਲੀ ਹੈਗੀ ਆ ਉਹ ਤੁਸੀਂ ਕਰਨੀ ਹੈ ਮੌਕੇ ਤੇ ਘਰ ਵਿਜ਼ਿਟ ਕਰਕੇ।
ਠੀਕ ਹੈ ਜੀ। ਤੇ ਤਕਰੀਬਨ ਵਹਿੜਾਂ ਵੀ ਵੀਰ ਸੋਨੂੰ ਆਈਆਂ ਸੀ ਇੱਥੇ ਆਪਣੇ ਕੋਲ,
ਹਾਂਜੀ, ਵੈਸੇ ਬੈੜਾਂ ਵੀ ਆਉਂਦੀਆਂ, ਵਿਕ ਜਾਂਦੀਆਂ ਵਾ। ਬੈੜ ਦੀ ਥੋੜੀ ਤਿੱਖ ਜ਼ਿਆਦੀ ਆ।
ਵਿਕ ਜਾਂਦੀਆਂ ਨੇ, ਤਿੱਖ ਜ਼ਿਆਦੀ ਹੈ, ਤੇਜ਼ੀ ਬਹੁਤ ਆ।
ਹਾਂ, ਮੈਂ ਵੀ ਕਰਮ ਵਾਲੀ ਦੀ ਬਹੁਤ ਜ਼ਿਆਦੀ ਤਿੱਖ। ਤੁਹਾਨੂੰ ਇੱਕ ਦੋ ਵਾਰੀ ਅੱਗੇ ਵੀ ਫੋਨ ਕੀਤਾ, ਤੁਸੀਂ ਆਉਂਦੇ ਜਾਂਦੇ ਫਿਰ ਮਹਾਰਾਜ ਦੀ ਕਿਰਪਾ ਨਾਲ ਮਾਲ ਸੇਲ ਹੋ ਜਾਂਦਾ।
ਹਾਂਜੀ ਹਾਂਜੀ, ਬਿਲਕੁਲ, ਪਸ਼ੂ ਵਿਕ ਜਾਂਦਾ ਵੀਰ ਜੀ।
ਹਾਂਜੀ, ਵਿਕ ਜਾਂਦਾ।
ਹਾਂਜੀ, ਤੇ ਕੋਈ ਗੱਲ ਨਹੀਂ, ਅੱਜ ਆਪਣੇ ਕੋਲ ਹਾਜ਼ਰ ਆ ਛੇ ਮੱਝਾਂ, ਤੇ ਕਿਸੇ ਭੈਣ ਭਰਾ ਨੇ ਚਾਹਵਾਨ ਵੀਰ ਨੇ ਖਰੀਦਣੀਆਂ ਹੋਣਗੀਆਂ, ਉਹ ਸੰਪਰਕ ਜ਼ਰੂਰ ਕਰੂਗਾ।
ਹਾਂਜੀ, ਛੇ ਮੱਝਾਂ ਆ। ਹਾਂਜੀ, ਕਿਸੇ ਤਰ੍ਹਾਂ ਦਾ ਕੋਈ ਧੋਖਾ ਨਾ ਹੋਊਗਾ ਜੀ ਕਿਸੇ ਵੀਰ ਨਾਲ ਵੀ। ਹਾਂ, ਜਿਹੜੀ ਗੱਲ ਦੱਸਾਂਗੇ ਉਹ ਹੀ ਨਿਕਲੂ।
ਠੀਕ ਹੈ ਜੀ, ਠੀਕ ਹੈ,
ਜੇ ਬਾਰਾਂ ਦੁੱਧ ਦੱਸਿਆ ਬਾਰਾਂ ਹੀ ਨਿਕਲੂ, ਜੇ ਸਤਾਰਾਂ ਦੱਸਿਆ ਵੀਰ ਜੀ ਸਤਾਰਾਂ ਹੀ ਨਿਕਲੂਗਾ।
ਬਿਲਕੁਲ
ਹਾਂਜੀ, ਭਾਵੇਂ ਦੋ ਟਾਈਮ ਤਿੰਨ ਟਾਈਮ ਰਹਿ ਕੇ ਚੋ ਕੇ ਤਸੱਲੀ ਕਰ ਸਕਦਾ ਵੀਰ।
ਬਿਲਕੁਲ
ਹਾਂ, ਚਵਾਈ ਦੀ ਓਕੇ ਸਾਰੀਆਂ ਵੀ
ਬਿਲਕੁਲ। ਲਓ ਵੀ ਦੋਸਤੋ, ਫਤਿਹਗੜ੍ਹ ਪੰਜਤੂਰ ਬਿਲਕੁਲ ਲਾਗੇ ਹੈਗਾ, ਧਰਮਕੋਟ ਤਹਿਸੀਲ ਲੱਗਦੀ, ਜ਼ਿਲ੍ਹਾ ਮੋਗਾ, ਪਿੰਡ ਚੋਟੀਆਂ। ਜੋਗੇ ਵਾਲਾ ਵੀਰ ਨੇ ਦੱਸਤਾ ਵੀ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਤੇ ਮਹੂ ਤਕਰੀਬਨ ਦਸ ਗਿਆਰਾਂ ਕੁ ਕਿਲੋਮੀਟਰ ਦੀ ਹੋਵੇਗੀ।
ਹਾਂਜੀ, ਮਖਦਾ।
ਠੀਕ ਆ, ਤੇ ਤੁਸੀਂ ਵਿਜ਼ਿਟ ਕਰਕੇ ਵੀਰ ਸੋਨੂ ਦੇ ਨਾਲ ਵਧੇਰੇ ਜਿਹੜੀ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।